ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ, ਕਹੋ Nanak ਬਿਨ ਹਰ ਭਜਨ ਜੀਵਨ ਕੌਨੇ ਕਾਮ।
ਮਨ ਮਾਇਆ ਫਸ ਰਿਓ, ਮਨ ਤਾਂ ਮਾਇਆ 'ਚ ਫਸਿਆ ਹੋਇਆ, ਵਿਸਰਿਓ ਗੋਬਿੰਦ ਨਾਮ, ਗੋਬਿੰਦ ਦਾ ਨਾਮ ਵਿਸਰਿਆ ਹੋਇਆ ਤੇ ਨਾਮ ਵਿਸਰਿਆ ਹੋਇਆ, ਮਨ ਮਾਇਆ 'ਚ ਫਸਿਆ ਹੋਇਆ। ਇਹ ਫਿਰ ਕੀ ਕਹੋ Nanak ਬਿਨ ਹਰ ਭਜਨ, ਹਰ ਦੇ ਨਾਲ ਜੁੜੇ ਤੇ ਬਿਨਾਂ, ਆਪਣੇ ਮੂਲ ਨਾਲ ਜੁੜੇ ਤੇ ਬਿਨਾਂ, ਮੂਲ ਤਾਂ ਵਿਸਰਿਆ ਹੋਇਆ ਨਾ। ਜੀਵਨ ਕੌਣ ਹੈ ਕੰਮ ਹੈ, ਜਿਹੜਾ ਜੀਵਨ ਜੋ ਰਿਹਾ ਕਿਸ ਕੰਮ ਹੈ ਭਾਈ? ਇਹ ਜੀਵਨ ਕਾਹਦੇ ਵਾਸਤੇ ਜਾ ਰਹੇ ਆ ਫਿਰ? ਇਹ ਕਿਸ ਕੰਮ ਆਊਗਾ? ਇਹ ਬਿਰਥਾ ਜਨਮ ਸਰਾਨ ਹੋ ਰਿਹਾ, ਫਿਰ ਬਿਰਥਾ ਹੀ ਜਾ ਰਿਹਾ। ਬਿਨਾਂ ਆਪਣੇ ਮੂਲ ਨਾਲ ਜੁੜੇ ਤੇ ਜਿਹੜਾ ਜਨਮ ਹੈ ਬਿਲਕੁਲ ਬਿਰਥਾ ਜਾ ਰਿਹਾ ਹੈ। ਇਹ ਕਿਸੇ ਕੰਮ ਨਹੀਂ। ਜੀਵਨ ਕੌਣ ਹੈ ਕੰਮ, ਕਿਸ ਕੰਮ ਦਾ ਤੇਰੇ? ਇਹ ਨਹੀਂ ਕਿਸੇ ਕੰਮ ਆਉਣਾ, ਇਹਦੀ ਕਮਾਈ ਇੱਥੇ ਰਹਿ ਜਾਣੀ ਹੈ। ਜੋ ਤੈਂ ਬਿਨਾਂ ਹਲ ਨਾਲ ਜੁੜੇ ਤੇ ਜੋ ਵੀ ਕੁਝ ਕੀਤਾ ਉਹ ਨਾਲ ਜਾਣ ਵਾਲਾ ਕੁਝ ਵੀ ਨਹੀਂ। ਹੋ ਸਕਦਾ ਪਾਪਾਂ ਦੀ ਪੰਡ ਭਾਰੀ ਹੋ ਜਾਏ, ਮਲੀਨਤਾ ਹੀ ਵੱਧ ਜਾਵੇ ਅੰਦਰ, ਔਗਣਾਂ ਦੀ ਪੰਡ ਭਾਰੀ ਹੋ ਜਾਏ।
ਠੀਕ ਹੈ ਜੀ, ਆਪਾਂ ਆਲਮੋਸਟ ਅੱਧੇ ਸ਼ਲੋਕ ਕਰ ਲਏ ਹੈ। ਗੱਲ ਬਸ ਇੱਕੇ ਹੀ ਰਿਪੀਟ ਹੋਈ ਜਾ ਰਹੀ ਹੈ ਕਿ ਆਪਣੇ ਮੂਲ, ਇੱਥੇ ਪਹਿਲਾਂ ਗੋਬਿੰਦ ਕਹਿਤਾ, ਗੋਬਿੰਦ ਨਾਮ, ਅੱਗੇ ਕਹਿਤਾ ਬਿਨ ਹਰ ਭਜਨ, ਵੀ ਹਰ ਨਾਲ, ਗੋਬਿੰਦ ਨਾਲ, ਪ੍ਰਭ ਨਾਲ, ਰਾਮ ਨਾਲ ਜੁੜ।
ਲੜਾਈ ਉਹ 2 ਫੁੱਟ ਦੀ ਹੈ, ਸੰਸਾਰੀ 2.5 ਫੁੱਟ ਦੀ ਲੜਾਈ ਹੈ ਤੇ 2 ਦੀ ਹੋਈ ਹੈ ਬਸ। ਦੋ ਸੁਰਾਂ ਨੇ, ਬਾਜੇ ਦੀਆਂ ਤੀਹ ਤਾਂ ਹੈ ਹੀ ਨਹੀਂ। ਸੰਸਾਰ ਦੀਆਂ ਸੁਰਾਂ ਹੀ ਦੋ ਨੇ, ਤੀਜੀ ਸੁਰ ਨਹੀਂ ਹੈ। ਇੱਕ ਅਸੁਰ ਨੇ, ਇੱਕ ਸੁਰ ਨੇ, ਦੋ ਸੁਰਾਂ ਨੇ। ਜੇ ਤਾਂ ਜੁੜਿਆ ਹੋਇਆ ਆਪਣੇ ਮੂਲ ਨਾਲ ਸੁਰ ਹੈਗੀ ਹੈ ਠੀਕ, ਸੁਰ ਸਾਧ ਗਈ, ਸੁਰ ਸਾਧਨਾ ਹੋ ਗਈ। ਜੇ ਹੁਕਮ ਦਾ ਵਿਰੋਧ ਕਰਦਾ ਫਿਰ ਅਸੁਰ, ਫਿਰ ਸੁਰ ਨਹੀਂ ਮਿਲਦੀ ਹੁਕਮ।
ਠੀਕ ਹੈ ਜੀ, ਇੱਥੇ 30 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।